ਨੇ ਕਿਹੜਾ ਕਾਰਿਆ ਨਹੀਂ ਕੀਤਾ ਤੇ ਕਿਸ ਤਰੀਕੇ ਨਾਲ ਦਿੱਤਾ ਇਹ ਜਿਹੜੀ ਆਹ ਆਹ ਇਨਫੋਰਮੇਸ਼ਨ ਆਈ ਹੈ ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰਟ ਤੇ ਜਿਹੜਾ ਹੈ ਅੰਮ੍ਰਿਤਸਰ ਵਿਹਾਤੀ ਇਹਦੀ ਹੱਦ ਤੱਕ ਹੀ ਪੈਂਦਾ ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਵੀ ਜਦੋਂ ਦਾ ਪਤਾ ਲੱਗਿਆ ਸੀ ਇੱਥੇ ਆਏ ਸਾਰੀ ਚੀਜ਼ਾਂ ਅਸੀਂ ਦੇਖ ਲਈਏ ਇਹ HDFC ਦਾ ਬੈਂਕ ਜਿਵੇਂ ਤੁਹਾਨੂੰ ਪਤਾ 메ਨ ਰੋਡ ਤੋਂ ਹਟ ਲਈਏ 100 ਮੀਟਰ ਦੀ ਦੂਰੀ ਤੇ ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਜਿਹੜੇ ਇਹਨਾਂ ਦਾ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨ ਆਰਮਡ ਤੇ ਉਹਨੂੰ ਇਹਨਾਂ ਨੇ ਓਵਰ ਪਾਵਰ ਕੀਤਾ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਨਾ ਦਾ ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ 24 ਦੇ ਕਰੀਬੇ ਦੱਸ ਰਹੇ ਨੇ ਬਾਕੀ ਜਿਹੜੀ ਹੈ ਉਹ ਇਹਨਾਂ ਦੇ ਤੇ ਫਾਈਨਲ ਜਿਹੜੀ ਟੈਲੀ ਹੈ ਹੁਣੇ ਬਸ ਕੋਈ ਡੀਵੀਆਰ ਸਦਾ ਮਿਲ ਗਿਆ ਸਾਨੂੰ ਕਿ ਨਹੀਂ ਇਹ ਇਹ ਇਹਨਾਂ ਦੇ ਮੋਬਾਈਲ ਇੱਕ ਲੈਪਟਾਪ ਤੇ ਜਿਹੜਾ ਹੈ ਡੀਵੀਆਰ ਦੇ ਨਾਲ ਲੈ ਕੇ ਸੀ ਪਰ ਕਿਉਂਕਿ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਛੁੱਟ ਕੇ ਵੇਲੇ ਤੇ ਇਸ ਤੋਂ ਇਲਾਵਾ ਇਹਦਾ ਡੀਵੀਆਰ ਹੈ ਉਹ ਅਜੇ ਸਾਨੂੰ ਨਹੀਂ ਮਿਲਿਆ ਮੇਰੇ ਪੰਜਾਂ ਨੇ ਸਰ ਆਏ ਸੀ ਉਹਨਾਂ ਕੋਈ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਇਹਨਾਂ ਦੇ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ ਤਿੰਨ ਪਿਸਟਲ ਉਹਨੇ ਦਿਖਾਏ ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਫੋਨ ਦੇ ਜਵਾਬ ਨੇ ਸਰ ਬੈਂਕ ਦਾ ਕਿੰਨਾ ਕੁ ਸੁਰੱਖਿਅਤ ਬਣ ਰਿਹਾ ਕਿਉਂਕਿ ਜੰਗਲੇ ਵੀ ਲੱਗੇ ਕੋਈ ਚੌਕੀਦਾਰ ਖਾਸ ਨਹੀਂ ਤੇ ਪ੍ਰਬੰਧਕ ਇਹ ਕਿ ਉਹਦਾ ਕਿੰਨਾ ਸੁਰੱਖਿਅਤ ਪਿੱਛੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਹਾਂ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ ਮੇਨ ਰੋਡ ਤੋਂ ਸਿਰਫ ਹਾਟਲੀ ਜਿਹੜੇ ਕਹਿ ਸਕਦੇ ਆਪਾਂ 100 ਮੀਟਰ ਦੀ ਦੂਰੀ ਤੇ ਬੈਂਕ ਹੈ ਤੇ ਫਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ ਤਿੰਨ 3% ਬ੍ਰਾਂਚ ਬਾਈਕ ਤੇ ਆਏ ਸੀ ਆ 3% ਬ੍ਰਾਂਚ ਇਹਨੂੰ ਕਹਿੰਦੇ ਆ ਤੇ ਜੇ ਡੀਲਿੰਗ ਦੀ ਗੱਲ ਕਰੀਏ ਤਾਂ ਇਹਨਾਂ ਦੀ 35 ਤੋਂ 40 ਲੱਖ ਕੇ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਸੋ ਇੰਨਾ ਅਮਾਉਂਟ ਨਾਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਕਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ ਕੋਈ ਇਹਨਾਂ ਕੋਲ ਨਹੀਂ ਹੈ ਸੋ ਇਹਨਾਂ ਨੂੰ ਇਹ ਦੱਸਿਆ ਗਿਆ ਤੇ ਇਹਨਾਂ ਨੂੰ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ ਪਰ ਕੀ ਕਰ ਨਵੇਂ ਉਪਰ ਕਰ ਸਕਦੇ ਨੇ ਕਿ ਇਸ ਤਰੀਕੇ ਦੀ ਜਿਹੜੀ ਪ੍ਰਾਈਵੇਟ ਗਾਰਡਨ ਨੂੰ ਰੱਖਣੀ ਬੰਦ ਸਰ ਇਸ ਤਰ੍ਹਾਂ ਦੇ ਅਨਸਰਾਂ ਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜੀ ਪੰਜਾਬ ਦੀ ਪੂਰੀ ਪੁਲਿਸ ਕਰਦੀ ਉਹ ਸਿੱਧ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਧਰ ਕਿਧਰ ਸਵਾਲ ਨਹੀਂ ਕਰਦੀਆਂ ਪੁਲਿਸ ਦੇਖੋ ਜੀ ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀ ਹੈ ਚੂੜੀਆਂ ਜਿਹੜੀਆਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਵਾਰਦੇ ਤੋਂ ਇਹਨਾਂ ਰੋਕਣ ਲਈ ਤੇ ਹਮੇਸ਼ਾ ਅਸੀਂ ਕਮਿਟਿਡ ਆ ਤੇ ਇਸੇ ਦੇ ਤਹਿਤ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਸਾਡੀ ਪੂਰੀ ਟੀਮ ਇੱਥੇ ਆ ਗਈ ਹੈ ਸਾਡੀ ਟੀਮਸ ਆਲਰੇਡੀ ਲੱਗ ਗਈਆਂ ਨੇ ਇਹ ਬੰਦੇ ਆ ਜਲਦੀ ਫੜਲੇ ਜਾਣ ਕਦੇ ਤੱਕ ਸਰ ਘਰੋਸਾ ਦਿੱਤਾ ਹੈ ਬੈਂਕ ਵਾਲਿਆਂ ਨੂੰ ਯਹਾਂ ਪਰ ਕਿ ਉਹ ਤਾਂ ਚਲੋ ਹੁਣ ਕੋਈ ਟਾਈਮ ਲਿਮਿਟ ਨਹੀਂ ਹਾਂ ਬਟ ਅਸੀਂ ਜਲਦ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਸਰ ਇੱਕ ਬੰਦੇ ਪੰਜ ਬੰਦੇ ਦੇ ਦੇਖੋ ਜੀ ਦੋ ਬਾਈਕਸ ਨੇ ਜੀ ਟੋਟਲ ਪੰਜ ਪਰਸਨ ਨੇ ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਬਣਿਆ ਪੰਜੇ ਤੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਕਸਟਮ ਲਖਾਈਏ ਤੇ ਇੱਦਾਂ ਦੇ ਮੈਨੇਜਰ ਸਾਹਿਬ ਸੀ ਕਿ ਉਹਨਾਂ ਤੋਂ ਡੀਵੀਆਰ ਵਗੈਰਾ ਤੇ ਬਾਕੀ ਜਿਹੜਾ ਵੀ ਸਾਨੂੰ ਵਿੱਚ ਸਾਹਮਣੇ ਦੇਣਾ ਚਾਹੁੰਦੇ ਉਹ ਸਾਰੇ ਕਿਉਂਕਿ ਇਸ ਤਰ੍ਹਾਂ ਦੇ ਘਟਨਾਵਾਂ ਦੇਣ ਤੋਂ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਤੇ ਫਿਰ ਉਹਨੂੰ ਸਾਸਣ ਵੀ ਠੀਕ ਹੈ ਜੀ ਉਹ ਸਾਰਾ ਕਾਬੂ ਇਹਨਾਂ ਨੇ ਆ ਹੀ ਜਾਣਾ ਕੋਈ ਪ੍ਰੋਬਲਮ ਨਹੀਂ ਹੈ ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ ਜਲਦੀ ਇਹਨਾਂ ਨੂੰ ਫੜ ਕੇ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏ ਕਿ ਜਿਹੜੀ ਇਹਨਾਂ ਨੂੰ ਸਖਤ ਸਖਤ ਸਜ਼ਾ ਦਿਵਾਈ ਜੀ ਸੋ ਸੋ ਧੰਨਵਾਦ ਸਰ ਇਸ ਵੇਲੇ ਤੁਸੀਂ ਲਾਈਵ ਨਿਊਜ਼ ਦੇ ਟੈਂਡਰ ਇੱਕ ਵਾਰ ਮੈਂ ਦੁਬਾਰਾ ਚਾਹੁੰਦਾ ਕਿ ਸਟ੍ਰੀਮ ਨੇ ਪੰਜ ਵਜੇ ਸਟਾਰਟ ਹੋਇਆ ਸੀ ਜੀ